ਹਰ ਰਾਸ ਮੇਰੀ ਮਨ ਵਣਜਾਰਾ। ਸ਼ੁਰੂਆਤੀ ਪੰਕਤੀ ਵਿੱਚ ਲਿਖਦੇ ਨੇ ਹਰ ਰਾਸ ਮੇਰੀ। ਰਾਸ ਕਹਿੰਦੇ ਨੇ ਪੂੰਜੀ ਨੂੰ, ਧਨ ਦੌਲਤ ਨੂੰ। ਗੁਰੂ ਸਾਹਿਬ ਜੀ ਕਹਿੰਦੇ ਜਿਹੜੀ ਮੇਰੀ ਦੌਲਤ ਹੈ, ਜਿਹੜੀ ਮੇਰੀ ਰਾਸ ਹੈ, ਉਹ ਹੈ ਹਰ ਪਰਮੇਸ਼ਰ। ਕਹਿੰਦੇ ਐ ਮਨੁੱਖ, ਮੇਰੇ ਲਈ ਤਾਂ ਮੇਰੀ ਦੌਲਤ, ਮੇਰਾ ਧਨ, ਰਾਸ ਪਰਮੇਸ਼ਰ ਹੀ ਹੈ, ਵਾਹਿਗੁਰੂ ਹੈ। ਹਰ ਰਾਸ ਮੇਰੀ ਤੇ ਖਰੀਦਦਾਰ ਕੌਣ ਹੈ? ਮਨ ਵਣਜਾਰਾ। ਕਹਿੰਦੇ ਮੇਰਾ ਮਨ ਖਰੀਦਦਾਰ ਹੈ। ਹੁਣ ਮਨ ਨੇ ਪਰਮੇਸ਼ਰ ਨੂੰ ਖਰੀਦਣਾ ਹੈ, ਪਰਮੇਸ਼ਰ ਰੂਪੀ ਦੌਲਤ ਨੂੰ ਆਪਣੇ ਪੱਲੇ ਵਿੱਚ ਪਾਉਣਾ ਹੈ। ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਦੁਬਾਰਾ ਫਿਰ ਕਹਿੰਦੇ ਨੇ, ਕਹਿੰਦੇ ਹਰ ਰਾਸ ਮੇਰੀ ਮਨ ਵਣਜਾਰਾ। ਕਹਿੰਦੇ ਹਰੀ ਪਰਮੇਸ਼ਰ ਮੇਰੀ ਦੌਲਤ ਹੈ, ਮੇਰਾ ਮਨ ਇੱਕ ਵਪਾਰੀ ਹੈ। ਇਹ ਗੱਲ ਸਤਿਗੁਰ ਤੇ ਰਾਸ ਜਾਣੀ। ਕਹਿੰਦੇ ਮੈਂ ਸਤਿਗੁਰੂ ਸੱਚੇ ਪਰਮੇਸ਼ਰ ਤੋਂ ਇਸ ਗੱਲ ਨੂੰ ਸਮਝ ਵਿੱਚ ਪਾਇਆ ਹੈ। ਮੈਨੂੰ ਵੀ ਨਹੀਂ ਸੀ ਇਸ ਗੱਲ ਦਾ ਪਤਾ, ਮੈਨੂੰ ਵੀ ਉਸ ਸੱਚੇ ਸਤਿਗੁਰੂ ਨੇ, ਅਕਾਲ ਪੁਰਖ ਵਾਹਿਗੁਰੂ ਨੇ ਇਹ ਗੱਲ ਸਮਝਾਉਣਾ ਕੀਤੀ ਹੈ, ਭਾਈ ਅਸਲ ਵਿੱਚ ਜਿਹੜੀ ਦੌਲਤ ਹੈ ਉਹ ਪਰਮੇਸ਼ਰ ਦਾ ਨਾਮ ਹੈ। ਸੱਚੀ ਦੌਲਤ ਉਹ ਹੈ ਜਿਹੜੀ ਹਮੇਸ਼ਾ ਤਾਈਂ ਤੇਰੇ ਨਾਲ ਰਹੇਗੀ। ਜਿਹੜੀ ਦੌਲਤ ਇੱਕ ਵਾਰੀ ਤੇਰੇ ਕੋਲ ਆ ਗਈ ਉਹ ਕਦੇ ਜਾਏਗੀ ਨਹੀਂ। ਜਿਹੜੀ ਸੰਸਾਰ ਦੀ ਦੌਲਤ ਆ ਇਹ ਕਈ ਵਾਰੀ ਆ ਕੇ ਚਲੀ ਜਾਂਦੀ ਆ, ਬੰਦਾ ਅਮੀਰ ਹੋ ਕੇ ਵੀ ਕੰਗਾਲ ਹੋ ਜਾਂਦਾ ਹੈ। ਪਰ ਜਿਹੜੀ ਰੱਬ ਵਾਲੀ ਰਾਸ ਹੈ, ਰੱਬ ਵਾਲੀ ਦੌਲਤ ਹੈ, ਧਨ ਹੈ, ਉਹ ਤਾਂ ਮਹਾਰਾਜ ਕਹਿੰਦੇ ਇਹ ਅੱਖਰ ਜਿਹੜੇ ਹਿਰਦੇ ਵਿੱਚ ਵਸ ਕੇ ਉਹ ਕਦੇ ਵੀ ਨਹੀਂ ਜਾਂਦੇ, ਉਹ ਸਦਾ ਨਾਲ ਰਹਿਣਗੇ। ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਕਿਹਾ, ਕਿਨਕਾ ਏਕ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਨੀ ਨ ਆਵੈ। ਇਹ ਜਿਹੜਾ ਕਿਨਕਾ ਸ਼ਬਦ ਦਾ ਵਾਹਿਗੁਰੂ ਦੇ ਧਨ ਦਾ ਵਸ ਗਿਆ, ਉਹ ਸਦੀਵੀ ਨਾਲ ਰਹਿੰਦਾ ਹੈ। ਇਹ ਦੋਏ ਅੱਖਰ ਨਾ ਕਿਸੇ ਜੋ ਗਹਿ ਰਹਿਓ ਕਬੀਰ। ਕਬੀਰ ਸਾਹਿਬ ਜੀ ਕਹਿੰਦੇ ਜਿਹੜੇ ਅੱਖਰ ਮੈਂ ਜਪ ਲਏ ਇਹ ਕਦੇ ਗਵਾਚਦੇ ਨਹੀਂ। ਔਰ ਗੁਰੂ ਜੀ ਨੇ ਇਹ ਵੀ ਬਾਣੀ ਵਿੱਚ ਲਿਖਿਆ, ਕਹਿੰਦੇ ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੇ।
ਕਹਿਣ ਲੱਗੇ ਇਹ ਜਿਹੜੀ ਦੌਲਤ ਹੈ ਰੱਬ ਦੇ ਨਾਮ ਵਾਲੀ, ਪਰਮੇਸ਼ਰ ਵਾਲੀ, ਇਹਨੂੰ ਨਾ ਤਾਂ ਕੋਈ ਜਲ ਡੋਬ ਸਕਦਾ, ਪਾਣੀ ਵਿੱਚ ਡੋਬੀ ਜਾ ਸਕਦੀ। ਇਹ ਕਰੰਸੀ ਐਸੀ ਹੈ ਵੀ ਪਾਣੀ ਵਿੱਚ ਡੁੱਬ ਕੇ ਨਹੀਂ ਖਰਾਬ ਹੁੰਦੀ, ਔਰ ਨਾ ਹੀ ਇਹਨੂੰ ਕੋਈ ਚੋਰ ਚੁਰਾ ਸਕਦਾ, ਚੋਰੀ ਵੀ ਨਹੀਂ ਕੋਈ ਕਰ ਸਕਦਾ। ਜਲ ਨਹੀਂ ਡੁੱਬੈ, ਤਸਕਰ ਨਹੀਂ ਲੇਵੈ, ਤਸਕਰ ਕਹਿੰਦੇ ਨੇ ਚੋਰ ਨੂੰ। ਫਿਰ ਭਾਹੇ ਨਾ ਸਕੈ ਜਾਲੇ, ਭਾਹੇ ਕਹਿੰਦੇ ਨੇ ਅੱਗ ਨੂੰ, ਕਹਿੰਦੇ ਅੱਗ ਵੀ ਇਹਨੂੰ ਸਾੜ ਨਹੀਂ ਸਕਦੀ। ਇਹ ਐਸੀ ਦੌਲਤ ਹੈ ਪਰਮੇਸ਼ਰ ਦੇ ਨਾਮ ਦੀ। ਇਸ ਕਰਕੇ ਸਤਿਗੁਰ ਤੇ ਰਾਸ ਜਾਣੀ, ਕਹਿੰਦੇ ਇਸ ਦੌਲਤ ਬਾਰੇ ਸਤਿਗੁਰ ਤੋਂ ਮੈਨੂੰ ਪਤਾ ਲੱਗਿਆ ਵੀ ਆਹ ਦੌਲਤ ਕਮਾ, ਇਹ ਦੌਲਤ ਸਦਾ ਤੇਰੇ ਨਾਲ ਰਹੂਗੀ। ਦੁਨਿਆਵੀ ਦੌਲਤ ਜਿਹਦੇ ਪਿੱਛੇ ਤੂੰ ਲੱਗਿਆ, ਇਹਦਾ ਕੋਈ ਪਤਾ ਨਹੀਂ ਕਦੋਂ ਆ ਜਾਵੇ ਤੇ ਕਦੋਂ ਚਲੀ ਜਾਵੇ। ਤਾਂਹੀਓ ਤੈਨੂੰ ਕਿਹਾ ਜਾਂਦਾ ਹੱਥਾਂ ਦੀ ਮੈਲ ਹੈ, ਹੱਥਾਂ ਦੀ ਮੈਲ ਚੜ੍ਹ ਵੀ ਜਾਂਦੀ ਹੈ ਤੇ ਰਹਿ ਵੀ ਜਾਂਦੀ ਹੈ। ਫਿਰ ਅੱਗੇ ਮਹਾਰਾਜ ਕਹਿੰਦੇ ਨੇ ਸਾਨੂੰ, ਹਰ ਹਰ ਨਿਤ ਜਪਿਓ ਜੀਉ, ਲਾਹਾ ਖੱਟਿਓ ਦਿਹਾੜੀ। ਐ ਮਨੁੱਖ, ਐ ਮਨਾ, ਪਰਮੇਸ਼ਰ ਵਰਗੀ ਦੌਲਤ ਜੋ ਅਮੋਲਕ ਹੈ, ਬੇਸ਼ੁਮਾਰ ਕੀਮਤੀ ਹੈ, ਉਹਨੂੰ ਕਹਿੰਦੇ ਹਰ ਹਰ ਨਿਤ ਜਪਿਓ। ਕਹਿੰਦੇ ਉਸ ਦੌਲਤ ਨੂੰ ਜਪਣਾ ਕਰ, ਉਹ ਜਪਣ ਦੇ ਨਾਲ ਹੀ ਮਿਲ ਜਾਂਦੀ ਹੈ। ਇਉਂ ਨਹੀਂ ਹੈਗਾ ਵੀ ਸਰੀਰ ਖਰਾਬ ਕਰਕੇ, ਮਿਹਨਤ ਕਰਕੇ ਉਹ ਦੌਲਤ ਮਿਲੇਗੀ। ਉਹ ਤਾਂ ਜੀਓ ਹੋ, ਜੀਓ ਦਾ ਭਾਵ ਹਿਰਦੇ ਦੇ ਨਾਲ, ਮਨ ਦੇ ਨਾਲ, ਦਿਲ ਦੇ ਨਾਲ ਰੱਬ ਦਾ ਨਾਮ ਜਪ। ਲਾਹਾ ਖੱਟਿਓ ਦਿਹਾੜੀ, ਪ੍ਰਤੀ ਦਿਨ ਰੋਜ਼ ਦੀ ਰੋਜ਼, ਰੋਜ਼ ਐਸ ਗੱਲ ਦੀ ਦਿਹਾੜੀ ਕਰ। ਭਾਵੇਂ ਚੌਂਕੜਾ ਮਾਰ ਕੇ ਬਹਿ ਜਾ, ਭਾਵੇਂ ਸੁੱਤਾ ਪਿਆ, ਊਠਤ ਬੈਠਤ ਸੋਵਤ, ਭਾਵੇਂ ਤੁਰਿਆ ਫਿਰਦਾ, ਭਾਵੇਂ ਬੈਠਾ, ਭਾਵੇਂ ਸੁ ਲੰਮਾ ਪਿਆ। ਕਹਿੰਦੇ ਸੋਵਤ ਹਰ ਹਰ ਧਿਆਵੈ, ਬਸ ਉੱਥੇ ਹੀ ਹਰੀ ਹਰੀ ਕਰੀ ਚੱਲ, ਉੱਥੇ ਵਾਹਿਗੁਰੂ ਵਾਹਿਗੁਰੂ ਜਪੀ ਚੱਲ। ਇਉਂ ਕਰਕੇ ਪਰਮੇਸ਼ਰ ਦੇ ਨਾਮ ਰੂਪੀ ਧਨ ਦੌਲਤ ਤੇਰੇ ਕੋਲੇ ਜਮ੍ਹਾਂ ਹੋ ਜਾਵੇਗੀ। ਫਿਰ ਕਹਿੰਦੇ ਨੇ ਇਹੋ ਧਨ ਤਿੰਨਾ ਮਿਲਿਆ ਜਿਨ ਹਰ ਆਪੇ ਭਾਣਾ। ਇਹ ਧਨ ਉਹਨਾਂ ਨੂੰ ਮਿਲੇਗਾ ਜਿਹੜੇ ਗੁਰੂ ਦਾ ਹੁਕਮ ਮੰਨ ਕੇ ਗੁਰੂ ਦੇ ਭਾਣੇ ਵਿੱਚ ਚੱਲਣਗੇ। ਜਿਵੇਂ ਗੁਰੂ ਜੀ ਨੇ ਦੱਸਿਆ ਵੀ ਊਠਤ ਬੈਠਤ ਸੋਵਤ, ਉੱਠਦਿਆਂ ਬਹਿੰਦਿਆਂ ਲੰਮੇ ਪੈਂਦਿਆਂ ਖਾਂਦਿਆਂ ਪਹਿਨਦਿਆਂ ਹਸੰਦਿਆਂ ਖਲੰਦਿਆਂ ਖਵੰਦਿਆਂ ਪਹਿਨੰਦਿਆਂ ਵਿੱਚੇ ਹੋਵੇ ਮੁਕਤ। ਇਹ ਗੁਰੂ ਜੀ ਨੇ ਲਿਖਿਆ ਸਪਸ਼ਟ, ਇਸ ਗੱਲ ਨੂੰ ਜ਼ਿਕਰ ਕੀਤਾ। ਕਹਿੰਦੇ ਭਾਵੇਂ ਤੂੰ ਹੱਸਦਾ ਖੇਡਦਾ ਹੈ, ਭਾਵੇਂ ਤੂੰ ਖਾ ਰਿਹਾ ਹੈ, ਭਾਵੇਂ ਤੂੰ ਪਹਿਨ ਰਿਹਾ ਹੈ, ਭਾਵੇਂ ਤੂੰ ਸੁੱਤਾ ਪਿਆ ਹੈ, ਇਹਨਾਂ ਸਾਰੇ ਕੰਮਾਂ ਦੇ ਵਿੱਚ ਤੂੰ ਪਰਮੇਸ਼ਰ ਨੂੰ ਪਾ ਸਕਦਾ ਜੇ ਮਨ ਜੀਉ ਲਾਹਾ ਖੱਟਿਓ ਦਿਹਾੜੀ, ਜੇ ਤੇਰਾ ਜੀ, ਜੇ ਤੇਰਾ ਮਨ, ਜੇ ਤੇਰਾ ਦਿਲ ਰੱਬ ਨਾਲ ਜੁੜਿਆ ਹੋਵੇ। ਇਹੋ ਧਨ ਤੈਨੂੰ ਮਿਲਿਆ, ਫਿਰ ਇਹ ਧਨ ਤੈਨੂੰ ਮਿਲ ਜਾਵੇਗਾ, ਇਹ ਦੌਲਤ ਤੈਨੂੰ ਮਿਲ ਜਾਵੇਗੀ। ਜਿਨ ਹਰ ਆਪੇ ਭਾਣਾ, ਜਿਹੜੇ ਸਰੀਰ, ਜਿਹੜੇ ਮਨੁੱਖ ਪਰਮੇਸ਼ਰ ਦੇ ਭਾਣੇ ਵਿੱਚ ਚੱਲਦੇ ਹਨ।
ਤੇ ਭਾਣਾ ਵੀ ਪਰਮੇਸ਼ਰ ਉਹਨਾਂ ਨੂੰ ਦਿੰਦਾ ਮੰਨਣ ਵਾਸਤੇ ਜਿਹੜੇ ਉਸ ਮਾਰਗ ਤੇ ਤੁਰਦੇ ਹਨ, ਜਿਹੜੇ ਰੱਬ ਵਾਲੇ ਰਾਹ ਤੇ ਤੁਰਦੇ ਨੇ, ਉਹਨਾਂ ਨੂੰ ਹੀ ਪਰਮੇਸ਼ਰ ਭਾਣਾ ਮੰਨਣ ਦਾ ਬਲ ਦਿੰਦਾ ਹੈ। ਨਹੀਂ ਤਾਂ ਹਰ ਇੱਕ ਬੰਦੇ ਤੋਂ ਭਾਣਾ ਵੀ ਨਹੀਂ ਮੰਨਿਆ ਜਾਂਦਾ। ਇੱਥੇ ਪੈਰ 'ਚ ਕੰਡਾ ਵੱਜ ਜੇ, ਲੋਕ ਚੀਕਾਂ ਮਾਰਨ ਲੱਗ ਜਾਂਦੇ ਨੇ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਨੇ, ਭਾਈ ਜਿਨ੍ਹਾਂ ਨੂੰ ਰੱਬ ਭਾਣਾ ਦਵੇ ਉਹ ਪਰਮੇਸ਼ਰ ਦਾ ਨਾਮ ਕਮਾਉਂਦੇ ਹਨ, ਦੌਲਤ ਕਮਾਉਂਦੇ ਹਨ, ਜਿਹੜੀ ਦੌਲਤ ਸਾਰੀ ਦੁਨੀਆ ਤੋਂ ਮਹਿੰਗੀ ਹੈ ਤੇ ਸਦੀਵੀ ਸੱਚ ਹੈ, ਕਦੇ ਗਵਾਚਦੀ ਵੀ ਨਹੀਂ, ਬੰਦੇ ਦੇ ਨਾਲ ਰਹਿੰਦੀ ਆ। ਕਹੈ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਹੇ ਮੇਰੇ ਮਨਾ, ਐ ਮਨੁੱਖ, ਕਹੈ ਨਾਨਕ ਮੈਂ ਕਹਿ ਰਿਹਾ ਹਾਂ ਤੁਹਾਨੂੰ, ਹਰ ਰਾਸ ਮੇਰੀ, ਤੁਸੀਂ ਹਰੀ ਦੇ ਨਾਮ ਨੂੰ ਆਪਣੀ ਰਾਸ, ਆਪਣੀ ਦੌਲਤ ਬਣਾ ਲਓ। ਮਨ ਹੋਆ ਵਣਜਾਰਾ, ਆਪਣੇ ਮਨ ਨੂੰ ਵਪਾਰੀ ਬਣਾ ਲਓ, ਕਿਉਂਕਿ ਵਪਾਰ ਤੋਂ ਬਿਨਾਂ ਇਹ ਦੌਲਤ ਖਰੀਦੀ ਨਹੀਂ ਜਾ ਸਕਦੀ। ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ। ਪਰਮਾਤਮਾ ਦੇ ਨਾਮ ਦਾ ਵਸਤੂ ਵਖਰ, ਇਹਨੂੰ ਸੰਭਾਲਣਾ ਹੈ ਤੇ ਵਣਜਾਰੇ ਬਣ ਕੇ, ਖਰੀਦਦਾਰ ਬਣ ਕੇ ਵਣਜ ਕਰਨਾ ਹੈ ਪਰਮੇਸ਼ਰ ਦੇ ਰੱਬ ਦੇ ਨਾਮ ਦਾ। ਇਹ ਵਪਾਰ ਕਰਨਾ ਸਭ ਤੋਂ ਔਖਾ ਹੈ, ਮਹਿੰਗਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਇੱਥੇ ਸਾਨੂੰ ਸਮਝਾ ਰਹੇ ਨੇ, ਕਹਿੰਦੇ ਦੇਹੀ ਤਾਂ ਤੈਨੂੰ ਮਿਲ ਗਈ, ਮਨੁੱਖ ਜਨਮ ਤਾਂ ਤੈਨੂੰ ਮਿਲ ਗਿਆ, ਪਰ ਤੂੰ ਇਹਦੇ ਨਾਲ ਸਮਾਜਿਕ ਦੌਲਤ ਦੀ ਬਜਾਏ ਰੱਬ ਦੇ ਨਾਮ ਦੀ ਦੌਲਤ ਜਮ੍ਹਾਂ ਕਰ। ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨ ਜਾਏ। ਇੱਥੋਂ ਬੱਤੀਵੀਂ ਪੌੜੀ ਸ਼ੁਰੂ ਹੁੰਦੀ ਹੈ। ਹੁਣ ਮਨੁੱਖ ਦੇ ਅੰਦਰ ਅੰਗ ਜਿਹੜਾ ਲੱਗਿਆ ਜਿਹਨੂੰ ਜੀਭ ਕਿਹਾ ਜਾਂਦਾ ਹੈ, ਇਹਨੂੰ ਇੱਥੇ ਗੁਰੂ ਜੀ ਨੇ ਲਫ਼ਜ਼ ਵਰਤਿਆ ਇਹ ਰਸਨਾ। ਦੇਖੋ, ਇੱਕ ਹੁੰਦੀ ਹੈ ਜੀਭ, ਇੱਕ ਹੁੰਦੀ ਹੈ ਰਸਨਾ। ਭਾਵੇਂ ਅੰਗ ਇੱਕ ਹੈ, ਪਰ ਇਹਦੇ ਨਾਮ ਦੋ ਗੁਰੂ ਜੀ ਨੇ ਬਾਣੀ ਵਿੱਚ ਵਰਤੇ ਨੇ। ਸੰਸਕ੍ਰਿਤ ਦੇ ਵਿੱਚ ਵੀ ਇਹ ਗੁਰੂ ਜੀ ਨੇ ਲਫ਼ਜ਼ ਵਰਤੇ, ਹੇ ਰਸਗੇ, ਹੇ ਜਿਹਵੇ, ਮਦਰ ਪ੍ਰੈਤੋਯੰ ਸਤ ਹਤੰ ਪਰਮ ਬਾਦੰ। ਇਹ ਗੁਰੂ ਜੀ ਨੇ ਉੱਥੇ ਵੀ ਇਸ ਗੱਲ ਦਾ ਜ਼ਿਕਰ ਕੀਤਾ, ਇਹਨੂੰ ਜੀਭਾ ਵੀ ਆਖਿਆ, ਹੇ ਰਸਗੇ, ਹੇ ਜਿਹਵੇ, ਉੱਥੇ ਵੀ ਦੋਵੇਂ ਬਚਨ, ਜੀਭਾ ਵੀ ਵਰਤਿਆ ਤੇ ਰਸਨਾ ਵੀ ਵਰਤਿਆ। ਇੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਹੇ ਰਸਨਾ, ਰਸਨਾ ਲਫ਼ਜ਼ ਵਰਤਦੇ ਨੇ। ਰਸਨਾ ਦਾ ਭਾਵ ਹੁੰਦਾ ਰਸਾਂ ਨੂੰ ਚੱਖਣ ਵਾਲੀ, ਰਸਾਂ ਨੂੰ ਚੱਖਣ ਵਾਲੀ, ਸਵਾਦ ਦੱਸਣ ਵਾਲੀ। ਜੀਭ ਨਹੀਂ ਕਿਹਾ, ਭਾਵੇਂ ਜੀਭ ਬੋਲਦੀ ਹੈ ਬੰਦੇ ਦੀ, ਲਫ਼ਜ਼ ਜਿਹੜੇ ਆਪਾਂ ਬੋਲਦੇ ਹਾਂ, ਵਿਚਾਰ ਕਰਦੇ ਹਾਂ, ਇਹ ਜੀਭ ਕਰਦੀ ਹੈ, ਜਿਹਨੂੰ ਗੁਰੂ ਨਾਨਕ ਜੀ ਨੇ ਆਖਿਆ ਇੱਕ ਦੂਜੀ ਭਉ ਲੱਖ ਹੋਏ। ਜੀਭ ਬੋਲਦੀ ਹੈ, ਪਰ ਇੱਥੇ ਗੁਰੂ ਜੀ ਨੇ ਆਖਿਆ ਰਸਾਂ ਨੂੰ ਚੱਖਣ ਵਾਲੀਏ, ਅਨਰਸ ਰਾਚ ਰਹੀ। ਹੇ ਰਸਨਾ, ਤੂੰ ਹੋਰ ਰਸਾਂ ਦੇ ਵਿੱਚ ਲੱਗੀ ਪਈ ਹੈ, ਜਿਹੜਾ ਰਸ ਤੈਨੂੰ ਚੱਖਣਾ ਚਾਹੀਦਾ ਸੀ ਤੂੰ ਉਹ ਨਹੀਂ ਚੱਖਿਆ।
ਗੁਰੂ ਜੀ ਕਹਿ ਰਹੇ ਨੇ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਕਹਿੰਦੇ ਤੂੰ ਸੰਸਾਰ ਦੇ ਰਸਾਂ ਵਿੱਚ ਲੱਗੀ ਪਈ ਐ, ਇਸੇ ਕਰਕੇ ਤੇਰੀ ਪਿਆਸ ਨਹੀਂ ਜਾ ਰਹੀ। ਜਿਹੜੇ ਰਸ ਪੀਣ ਦੇ ਨਾਲ, ਜਿਹੜਾ ਰਸ ਛਕਣ ਦੇ ਨਾਲ ਤੇਰੀ ਪਿਆਸ ਮਿਟਣੀ ਸੀ, ਉਹ ਰਸ ਚੱਖਿਆ ਹੀ ਨਹੀਂ। ਜਿਹਨੂੰ ਬਾਬਾ ਕਬੀਰ ਸਾਹਿਬ ਜੀ ਨੇ ਲਿਖਿਆ ਹੈ, ਰਾਮ ਰਸ ਪੀਆ ਰੇ ਵਿਸਰ ਗਏ ਰਸ ਔਰ। ਜਦੋਂ ਕਹਿੰਦੇ ਰਾਮ ਦੇ ਨਾਮ ਦਾ ਰਸ ਪੀ ਲਿਆ, ਫਿਰ ਉਸ ਤੋਂ ਬਾਅਦ ਵਿਸਰ ਗਏ ਰਸ ਔਰ, ਕਹਿੰਦੇ ਬਾਕੀ ਦੇ ਸਾਰੇ ਰਸ ਮੈਨੂੰ ਵਿਸਰ ਗਏ। ਉਸ ਤੋਂ ਬਾਅਦ ਮੈਨੂੰ ਹੋਰ ਰਸਾਂ ਦੀ ਲੋੜ ਨਹੀਂ ਪਈ। ਗੱਲ ਚੋਂ ਗੱਲ ਯਾਦ ਆਈ, ਅੱਜ ਦਾ ਜੋ ਹੁਕਮਨਾਮਾ ਸਾਹਿਬ ਹੈ ਉਹਦੇ ਅੰਦਰ ਵੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਦਾਗ ਦੋਸ ਮੋਹਿ ਚੱਲਿਆ ਲਾਏ, ਜੇਤਾ ਮੋਹ ਪ੍ਰੀਤ ਸਵਾਦ। ਗੁਰੂ ਜੀ ਦਾ ਫੈਸਲਾ ਅੱਜ ਦੇ ਹੁਕਮਨਾਮੇ ਵਿੱਚ ਵੀ ਮਹਾਰਾਜ ਕਹਿੰਦੇ ਜੇਤਾ ਮੋਹ ਪ੍ਰੀਤ ਸਵਾਦ। ਹੁਣ ਗੱਲ ਦੇਖੋ, ਕਹਿੰਦੇ ਜਿੰਨੇ ਵੀ ਦੁਨੀਆ ਵਿੱਚ ਤੂੰ ਸਵਾਦ ਭੋਗਦਾ ਹੈ, ਜਿੰਨੇ ਵੀ ਮੋਹ ਪਾਉਣਾ ਹੈ, ਇਹ ਵੀ ਕਹਿੰਦੇ ਤੇਰੇ ਮੂੰਹ ਤੇ ਕਾਲਖ ਲੱਗ ਰਹੀ ਹੈ, ਦਾਗ ਲੱਗ ਰਹੇ ਨੇ। ਜੇਤਾ ਮੋਹ ਪ੍ਰੀਤ ਸਵਾਦ ਸਭਾ ਕਾਲਖ ਦਾਗਾ ਦਾਗ, ਇਹ ਸਾਰੀ ਕਾਲਖ ਹੈ, ਤੇਰੇ ਮੂੰਹ ਤੇ ਦਾਗ ਲੱਗ ਰਹੇ ਨੇ, ਇਹ ਸਾਰੇ ਦਾਗ ਲੱਗ ਰਹੇ ਨੇ। ਗੁਰੂ ਸਾਹਿਬ ਜੀ ਕਹਿੰਦੇ ਹੁਕਮਨਾਮੇ ਦੇ ਵਿੱਚ ਸ਼ਬਦ ਸੁਣਿਓ। ਤੇ ਇੱਥੇ ਵੀ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ, ਰਸਾਂ ਨੂੰ ਚੱਖਣ ਵਾਲੀ ਰਸਨਾ, ਜਿਹੜਾ ਰਸ ਚੱਖਣਾ ਚਾਹੀਦਾ ਸੀ ਤੂੰ ਉਹ ਨਹੀਂ ਚੱਖਿਆ, ਹੋਰ ਰਸ ਚੱਖਣੇ ਸ਼ੁਰੂ ਕਰ ਦਿੱਤੇ, ਇਸੇ ਕਰਕੇ ਤੇਰੀ ਪਿਆਸ ਨਾ ਜਾਏ। ਹੁਣ ਇੱਥੇ ਸੋਚਣ ਵਾਲੀ ਗੱਲ ਹੈ, ਕਈ ਲੋਕ ਕਹਿੰਦੇ ਨੇ ਜੀ ਮੈਂ ਤਾਂ ਕਿਸੇ ਦਾ ਬੁਰਾ ਨਹੀਂ ਕਰਦਾ, ਮੈਂ ਕਿਸੇ ਦਾ ਮਾੜਾ ਨਹੀਂ ਕਰਦਾ, ਮੈਂ ਤਾਂ ਸਾਰਾ ਦਿਨ ਹੀ ਬਾਣੀ ਪੜ੍ਹੀ ਜਾਂਦਾ। ਜੇ ਬਾਣੀ ਪੜ੍ਹਦਾ ਪੜ੍ਹਦਾ ਵੀ, ਨਾਮ ਜਪਦਾ ਜਪਦਾ ਵੀ ਮਹਾਰਾਜ ਕਹਿੰਦੇ ਤੇਰਾ ਮਨ ਰਸਾਂ ਵਿੱਚ ਖੜਿਆ ਵੀ ਅੱਜ ਆਹ ਸਬਜ਼ੀ ਮਿਲ ਜੇ ਮੈਨੂੰ, ਜੇ ਅੱਜ ਆਹ ਖਾਣ ਨੂੰ ਮਿਲ ਜੇ, ਫਿਰ ਵੀ ਮਹਾਰਾਜ ਕਹਿੰਦੇ ਤੇਰੇ ਮੂੰਹ ਤੇ ਦਾਗ ਲੱਗ ਰਹੇ ਨੇ। ਜੇਤਾ ਮੋਹ ਪ੍ਰੀਤ ਸਵਾਦ, ਜਿਹੜੇ ਸਵਾਦ ਤੂੰ ਚੱਖ ਰਿਹਾ ਹੈ, ਭਾਵਾਂ ਕਿ ਸੱਤੀ ਪ੍ਰਕਾਰ ਦੇ ਭੋਜਨ ਖਾਣ ਵਾਸਤੇ ਬਣਾਏ ਨੇ ਪਰਮੇਸ਼ਰ ਨੇ, ਪਰ ਜੇ ਮਨ ਲਲਚਾਉਂਦਾ ਹੈ, ਜੇ ਤਾਂ ਕੁਦਰਤੀ ਮਿਲ ਜਾਂਦੇ ਨੇ ਉਹ ਉਹ ਵੱਖਰੀ ਬਾਤ ਹੈ, ਪਰ ਜਦੋਂ ਪਹਿਲਾਂ ਹੀ ਅਸੀਂ ਹਫ਼ਤੇ ਹਫ਼ਤੇ ਦਾ ਸ਼ਡਿਊਲ ਬਣਾ ਕੇ ਰੱਖਦੇ ਹਾਂ ਵੀ ਅੱਜ ਆਹ ਸਬਜ਼ੀ ਫਲਾਣੇ ਦਿਨ, ਆਹ ਸਬਜ਼ੀ ਚੌਥੇ ਨੂੰ, ਆਹ ਸਬਜ਼ੀ ਸਵੇਰ ਨੂੰ, ਆਹ ਚੀਜ਼ ਚਾਹੀਦੀ, ਫੇਰ ਮਹਾਰਾਜ ਕਹਿੰਦੇ ਤੂੰ ਲੱਖ ਸੱਚਾ ਸੁੱਚਾ ਹੋ ਜੀ, ਲੱਖ ਬਾਣੀ ਪੜ੍ਹੀ ਭਾਵੇਂ, ਫੇਰ ਤੇਰੇ ਮੂੰਹ ਤੇ ਦਾਗ ਲੱਗ ਰਹੇ ਨੇ। ਸੱਬਾ ਕਾਲਖ ਦਾਗਾ ਦਾਗ, ਕਹਿੰਦੇ ਯਾਦ ਰੱਖੀ, ਦਾਗ ਦੋਸ ਮੋਹਿ ਚੱਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਇਹ ਜਿਹੜੇ ਦਾਗ ਤੂੰ ਮੂੰਹ ਤੇ ਲਾ ਕੇ ਲੈ ਕੇ ਜਾਵੇਂਗਾ ਨਾ, ਇਹਨਾਂ ਨੇ ਕਹਿੰਦੇ ਤੈਨੂੰ ਦਰਗਾਹ ਵਿੱਚ ਜਾ ਕੇ ਬੈਠਣ ਨੂੰ ਥਾਂ ਨਹੀਂ ਦੇਣੀ।
ਟਿਕਣ ਨਹੀਂ ਦੇਣਾ ਤੈਨੂੰ। ਇਸ ਕਰਕੇ ਹਰ ਇੱਕ ਐਂਗਲ ਤੋਂ ਗੁਰੂ ਜੀ ਨੇ ਗੱਲ ਕੀਤੀ ਆ। ਕੱਲਾ ਬਾਹਰੋਂ ਹੀ ਨਹੀਂ ਵੀ ਮੈਂ ਬਾਹਰੋਂ ਨਹੀਂ ਕਿਸੇ ਦਾ ਬੁਰਾ ਕਰਦਾ। ਬਾਹਰੋਂ ਦੀਆਂ ਮਾੜਾ ਕੀਤਾ ਹੋਇਆ ਅਚਨਚੇਤ ਗਲਤੀ ਹੋ ਗਈ, ਬਾਹਰ ਦੀ ਮਾਫ ਵੀ ਕਰ ਦੂਗਾ ਗੁਰੂ, ਪਰ ਜਿਹੜਾ ਅੰਦਰ ਵਾਲਾ ਹੈ, ਕਈ ਲੋਕ ਕਹਿੰਦੇ ਨੇ ਜੀ ਮੈਂ ਤੇ ਮਾਸ ਆਂਡਾ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ, ਕੋਈ ਨਸ਼ਾ ਨਹੀਂ ਕਰਦਾ, ਮੈਂ ਤੇ ਵੈਸ਼ਨੂੰ ਆ। ਅਸੀਂ ਲੋਕ ਇਸੇ ਗੱਲ ਨੂੰ ਕਹਿੰਦੇ ਫਲਾਣਾ ਬੰਦਾ ਤਾਂ ਵੈਸ਼ਨੂੰ ਆ। ਪਰ ਗੁਰੂ ਸਾਹਿਬ ਜੀ ਨੂੰ ਪੁੱਛੋ ਵੈਸ਼ਨੂੰ ਹੁੰਦਾ ਕੌਣ ਹੈ, ਵੈਸ਼ਨੂੰ ਕਿਹਾ ਕਿਹਨੂੰ ਜਾਂਦਾ ਹੈ? ਵੈਸ਼ਨੂੰ ਉਹ ਹੁੰਦਾ ਜਿਹੜਾ ਬੰਦਾ ਅੰਦਰਲੇ ਗਿਆਨ ਇੰਦਰੀਆਂ ਤੇ ਕੰਟਰੋਲ ਕਰ ਲੇ। ਬਾਹਰੋਂ ਤਾਂ ਅਸੀਂ ਵੈਸ਼ਨੂੰ ਬਣ ਗਏ ਤੇ ਅੰਦਰ ਸਾਡੇ ਇੰਨੀ ਚਤਰਾਈ ਹੈ, ਹਰ ਇੱਕ ਦਾ ਹੱਕ ਮਾਰੀਦਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨ ਖਾਏ। ਬਾਹਰੋਂ ਤਾਂ ਅਸੀਂ ਗਾਤਰੇ ਵੀ ਪਾ ਲਏ, ਚੋਲੇ ਵੀ ਲਟਕਾ ਲਏ, ਬਾਹਰੋਂ ਤਾਂ ਅਸੀਂ ਸੱਚੇ ਸੁੱਚੇ ਹੋ ਗਏ, ਸਫਾਈ ਦੇਤੀ, ਪਰ ਅੰਦਰ ਹਰ ਵੇਲੇ ਠੱਗੀ ਵੱਲ ਧਿਆਨ ਹੈ। ਜਿਵੇਂ ਲੋਕ ਕਹਿੰਦੇ ਬਗਲਾ ਭਗਤ, ਮਹਾਰਾਜ ਨੇ ਜ਼ਿਕਰ ਕੀਤਾ ਇਸ ਗੱਲ ਦਾ, ਬਗਲ ਜਿਉ ਧਿਆਨ ਲਾਵੇ, ਭਾਵੇਂ ਉਹ ਮੈਂ ਆ ਭਾਵੇਂ ਤੁਸੀਂ ਆ, ਕੋਈ ਵੀ ਆ, ਜਦੋਂ ਮਨ ਅੰਦਰ ਲਾਲਚ ਹੈ ਉਸ ਵੇਲੇ ਬਾਹਰ ਦਾ ਕੀਤਾ ਹੋਇਆ ਬੇਫਜ਼ੂਲ ਹੈ। ਬਾਹਰੋਂ ਵੀ ਉਦੋਂ ਹੀ ਸੋਭਨੀਕ ਹੈ। ਮਹਾਰਾਜ ਨੇ ਪਿੱਛੇ ਵੀ ਇਹ ਸ਼ਬਦ ਦਿੱਤੇ ਸੀ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਜੇ ਜੀ ਅੰਦਰੋਂ ਨਿਰਮਲ ਹੈ ਤਾਂ ਬਾਹਰੋਂ ਨਿਰਮਲ ਹੈ, ਨਹੀਂ ਤਾਂ ਮਹਾਰਾਜ ਕਹਿੰਦੇ ਬਾਹਰੋਂ ਨਿਰਮਲ ਜੀਉ ਤਾਂ ਮੈਲੇ। ਜੇ ਬਾਹਰੋਂ ਨਿਰਮਲ ਹੈ, ਜੀਵ ਆਤਮਾ ਮੈਲੀ ਹੈ, ਫਿਰ ਕੋਈ ਫਾਇਦਾ ਨਹੀਂ। ਇਸ ਕਰਕੇ ਇੱਥੇ ਵੀ ਗੁਰੂ ਸਾਹਿਬ ਜੀ ਸਮਝਾ ਰਹੇ ਨੇ ਤਰੀਕੇ ਦੇ ਨਾਲ ਕਿ ਹੇ ਰਸਨਾ, ਰਸਾਂ ਨੂੰ ਚੱਖਣ ਵਾਲੀਏ, ਅੰਨ ਰਸ ਰਾਚ ਰਹੀ, ਤੂੰ ਹੋਰ ਹੀ ਸਵਾਦਾਂ ਦੇ ਵਿੱਚ ਪਈ ਐ, ਹੋਰ ਹੀ ਰਸਾਂ ਦੇ ਵਿੱਚ ਪਈ ਐ, ਤੇਰੀ ਪਿਆਸ ਨਾ ਜਾਏ, ਇਸੇ ਕਰਕੇ ਤੇਰੀ ਪਿਆਸ ਨਹੀਂ ਜਾ ਰਹੀ। ਜੇ ਚਾਹੁੰਦਾ ਹੈ ਬੰਦਿਆ ਵੀ ਮੇਰੀ ਪਿਆਸ ਜਾਵੇ, ਸੁੱਖ ਆ ਜਾਏ, ਸ਼ਾਂਤੀ ਆ ਜਾਏ, ਫਿਰ ਮਹਾਰਾਜ ਕਹਿੰਦੇ ਰਾਮ ਰਸ ਪੀਆ ਰੇ, ਵਿਸਰ ਗਏ ਰਸ ਔਰ, ਫਿਰ ਰੱਬ ਦੇ ਨਾਮ ਵਾਲਾ ਰਸ ਪੀ, ਪਰਮੇਸ਼ਰ ਦੀ ਆਰਾਧਨਾ ਕਰ। ਪਰਮੇਸ਼ਰ ਆਰਾਧੀਐ ਜਿੱਦੂ ਹੋਈਐ ਪਤਿਤ ਪੁਨੀਤਾ। ਫਿਰ ਪਰਮੇਸ਼ਰ ਦੀ ਆਰਾਧਨਾ ਕਰ ਜਿਹਦੇ ਨਾਲ ਤੂੰ ਪੁਨੀਤ ਹੋਵੇਂਗਾ, ਪਵਿੱਤਰ ਹੋਵੇਂਗਾ, ਤੇਰੇ ਮਨ ਦੀ ਪਿਆਸ ਜਾਏਗੀ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਨੇ ਪਿਆਸ ਨਾ ਜਾਏ ਹੋਰ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਇਹ ਵੀ ਯਾਦ ਰੱਖੀ, ਪਿਆਸ ਨਾ ਜਾਏ ਹੋਰ ਕਿਤੈ, ਹੋਰ ਕਿਸੇ ਵੀ ਤਰੀਕੇ ਦੇ ਨਾਲ ਤੇਰੀ ਪਿਆਸ ਨਹੀਂ ਬੁੱਝ ਸਕਦੀ।
ਰਾਤ ਨੂੰ ਰੋਟੀ ਖਾਂਦੇ ਹਾਂ, ਸਵੇਰ ਨੂੰ ਫੇਰ ਭੁੱਖ ਲੱਗੀ ਹੁੰਦੀ ਹੈ, ਜੀਭ ਫੇਰ ਖਾਣ ਨੂੰ ਮੰਗਦੀ ਹੈ। ਘੰਟਾ ਹੋਇਆ ਪਾਣੀ ਪੀਤੇ ਨੂੰ ਫੇਰ ਪਾਣੀ ਮੰਗਦਾ ਪਿਆਸ। ਤੇ ਦੂਜੇ ਪਾਸੇ ਜੇ ਮਨ ਦੀ ਗੱਲ ਕਰੀਏ, ਅੱਜ ਹਜ਼ਾਰ ਰੁਪਈਆ ਦਿਹਾੜੀ ਬਣ ਗਈ ਤੇ ਮਨ ਖੁਸ਼ ਹੈ, ਕਹਿੰਦਾ ਜੇ ਕੱਲ੍ਹ ਨੂੰ ਹਜ਼ਾਰ ਹੋਰ ਬਣ ਜੇ। ਚਾਰ ਕੁ ਦਿਨ ਹਜ਼ਾਰ ਹਜ਼ਾਰ ਬਣਦੀ ਰਹੀ, ਇੱਛਾ ਵੱਧ ਗਈ, ਕਹਿੰਦਾ ਹੁਣ ਦੋ ਹਜ਼ਾਰ ਦਿਹਾੜੀ ਬਣੇ ਤਾਂ ਗੱਲ ਬਣੇ। ਤੇ ਹੁਣ ਇਹ ਸੋਚਦਾ ਸੋਚਦਾ ਕਿੱਥੇ ਚਲਾ ਗਿਆ? ਅਡਾਨੀਆਂ ਅੰਬਾਨੀਆਂ ਵੱਲ ਵੇਖ ਲਓ, ਇੰਨੀ ਕੁ ਦੌਲਤ ਕਮਾ ਲਈ ਪਰ ਇੱਛਾ ਹਜੇ ਵੀ ਰੁਕਣ ਦਾ ਨਾਮ ਨਹੀਂ, ਭੁੱਖ ਵੱਧਦੀ ਤੁਰੀ ਜਾਂਦੀ ਹੈ। ਐਸੇ ਤਰ੍ਹਾਂ ਇੱਕ ਗਰੀਬ ਦੀ ਗੱਲ ਹੈ, ਜਿਹੜਾ ਸੌ ਪੰਜਾਹ ਦੀ ਦਿਹਾੜੀ ਤੋਂ ਸ਼ੁਰੂ ਹੁੰਦਾ ਹੈ, ਉਹ ਫਿਰ ਤੁਰਿਆ ਜਾਂਦਾ, ਵਾਧਾ ਤੁਰਿਆ ਜਾਂਦਾ। ਇਹੋ ਹੀ ਮਹਾਰਾਜ ਕਹਿੰਦੇ ਤੇਰੀ ਪਿਆਸ ਨਾ ਜਾਏ ਹੋਰ ਕਿਤੈ, ਕਿਸੇ ਵੀ ਤਰੀਕੇ ਕਿਸੇ ਵੀ ਥਾਂ ਤੇ ਜਾ ਕੇ ਤੇਰੀ ਪਿਆਸ ਨਹੀਂ ਜਾ ਸਕਦੀ ਜਿੱਚਰ ਹਰ ਰਸ ਪੱਲੇ ਨਾ ਪਾਏ। ਜਿੰਨੀ ਦੇਰ ਤੱਕ ਪਰਮੇਸ਼ਰ ਦੇ ਨਾਮ ਦਾ ਰਸ ਤੂੰ ਪੱਲੇ 'ਚ ਨਹੀਂ ਪਾਉਂਦਾ, ਜਿੰਨੀ ਦੇਰ ਤੱਕ ਰੱਬ ਦਾ ਨਾਮ ਨਹੀਂ ਧਿਆਉਂਦਾ, ਤੇਰੀ ਪਿਆਸ ਮਿਟ ਨਹੀਂ ਸਕਦੀ। ਜਿੱਦਣ ਰੱਬ ਦੇ ਨਾਮ ਤੇ ਤੁਰ ਪਿਆ, ਉਦਣ ਤੈਨੂੰ ਸਮਝ ਪੈ ਜੂਗੀ ਜੋ ਮਿਲ ਗਿਆ ਉਹ ਠੀਕ ਹੈ। ਇਸੇ ਕਰਕੇ ਤਾਂ ਆਪਾਂ ਦੇਖਦੇ ਹਾਂ ਕਈ ਮਹਾਂਪੁਰਸ਼ ਰੱਬ ਦੇ ਨਾਮ ਦੇ ਰਸੀਏ, ਜੋ ਉਹਨਾਂ ਨੂੰ ਮਿਲ ਗਿਆ ਖਾ ਲਿਆ, ਨਹੀਂ ਮਿਲੇ ਤਾਂ ਨਾ ਵੀ। ਕੱਪੜੇ ਮਿਲ ਗਏ ਤਾਂ ਪਾ ਲਏ, ਨਹੀਂ ਤਾਂ ਨਾ ਸਹੀ, ਜਿਹੋ ਜਿਹਾ ਹੈ ਪਟਿਆ ਤਨ ਤੇ ਬਸ ਠੀਕ ਹੈ। ਪਹਿਨਣ ਪੱਟ ਹੰਢਾਵਣ ਜਰੀਆਂ, ਕਹਿਣ ਲੱਗੇ ਰੱਬ ਦੇ ਪਿਆਰ ਵਾਲੇ ਕਈ ਵਾਰੀ ਜਰੀਆਂ ਵੀ ਪਹਿਨ ਲੈਂਦੇ ਨੇ, ਮਖਮਲੀ ਪੱਟ ਵੀ ਹੰਢਾ ਲੈਂਦੇ ਨੇ, ਕਈ ਵਾਰੀ ਪਾਟੀ ਗੋਦੜੀ ਲੀਰਾਂ ਦੀ, ਕਈ ਵਾਰੀ ਫਟੀਆਂ ਲੀਰਾਂ ਵੀ ਗਲ ਵਿੱਚ ਪਾਈ ਫਿਰਦੇ ਨੇ। ਅਸਲ ਵਿੱਚ ਉਹ ਰੱਬ ਦੇ ਭਾਣੇ ਵਿੱਚ ਨੇ, ਰੱਬ ਦੇ ਨਾਮ ਦੇ ਰਸ ਨਾਲ ਜੁੜੇ ਨੇ। ਉਹਨਾਂ ਨੂੰ ਪਤਾ ਵੀ ਜੇ ਮਿਲ ਗਿਆ ਤੇ ਪਾ ਲਓ, ਨਹੀਂ ਤੇ ਨਾ ਸਹੀ, ਠੀਕ ਹੈ ਬਸ। ਫੇਰ ਜਾ ਕੇ ਕਿਤੇ ਮਹਾਰਾਜ ਕਹਿੰਦੇ ਰਾਮ ਦਾ ਰਸ ਮਿਲਦਾ ਤੇ ਉੱਥੇ ਜਾ ਕੇ ਪਿੱਟ ਜਿਹੜੀ ਪਿਆਸ ਹੈ, ਭੁੱਖ ਹੈ, ਉਹ ਮਿਟਦੀ ਹੈ। ਉਨੀ ਦੇਰ ਤੱਕ ਪਿਆਸ ਕਿਤੇ ਵੀ ਨਹੀਂ ਮਿਟਦੀ ਜਿੱਚਰ ਹਰ ਰਸ ਪੱਲੇ ਨਾ ਪਾਏ। ਜਿੰਨੀ ਦੇਰ ਤੱਕ ਹਰੀ ਦਾ ਰਸ ਮਹਾਰਾਜ ਕਹਿੰਦੇ ਤੂੰ ਨਹੀਂ ਲੈਂਦਾ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੈ ਆਏ। ਹੁਣ ਕਹਿੰਦੇ ਹਰ ਰਸ ਪਾਏ ਪੱਲੇ, ਜਿਹੜੇ ਮਨੁੱਖਾਂ ਨੇ, ਜਿਹੜੇ ਸਰੀਰਾਂ ਨੇ ਰੱਬ ਦੇ ਮਾਰਗ ਤੇ ਰਾਹੇ ਚੱਲ ਕੇ ਹਰੀ ਦਾ ਰਸ ਪੱਲੇ ਵਿੱਚ ਪਾ ਲਿਆ, ਪੀਐ ਹਰ ਰਸ, ਜਿਨ੍ਹਾਂ ਨੇ ਹਰੀ ਦਾ ਰਸ ਚੱਖ ਲਿਆ। ਰਸ ਦਾ ਭਾਵ ਰੱਬ ਨੂੰ ਮਹਿਸੂਸ ਕਰ ਲਿਆ, ਸਮਝ ਲਿਆ ਵੀ ਪਰਮੇਸ਼ਰ ਹੈ, ਕੋਈ ਚੀਜ਼ ਹੈ ਜੋ ਸਾਨੂੰ ਚਲਾ ਰਿਹਾ ਹੈ, ਜੋ ਸਾਡੇ ਮਗਰ ਖੜਾ ਹੈ। ਫਿਰ ਮਹਾਰਾਜ ਕਹਿੰਦੇ ਬਹੁੜ ਨਾ ਤ੍ਰਿਸ਼ਨਾ ਲਾਗਿਆ ਏ। ਫਿਰ ਦੁਬਾਰਾ ਤ੍ਰਿਸ਼ਨਾ ਦਾ ਭਾਵ ਹੁੰਦਾ ਭੁੱਖ। ਫਿਰ ਦੁਬਾਰਾ ਕਹਿੰਦੇ ਉਸ ਮਨੁੱਖ ਉਸ ਸਰੀਰ ਦੇ ਅੰਦਰ ਭੁੱਖ ਪੈਦਾ ਨਹੀਂ ਹੁੰਦੀ, ਉਹਨੂੰ ਤ੍ਰਿਸ਼ਨਾ ਨਹੀਂ ਲੱਗਦੀ। ਜਿਵੇਂ ਬੰਦੇ ਦੀਆਂ ਇੱਛਾ ਵੱਧਦੀਆਂ ਜਾਂਦੀਆਂ ਨੇ, ਫਿਰ ਉਸ ਬੰਦੇ ਦੀਆਂ ਨਾਮ ਜਪਣ ਵਾਲੇ ਦੀਆਂ ਇੱਛਾ ਨਹੀਂ ਵੱਧਦੀਆਂ, ਉਹਦੀਆਂ ਇੱਛਾ ਤੇ ਉੱਥੇ ਹੀ ਕੰਟਰੋਲ ਹੋ ਜਾਂਦਾ, ਇੱਛਾ ਉਹਦੀਆਂ ਰੁਕ ਜਾਇਆ ਕਰਦੀਆਂ। ਇਹੋ ਹਰ ਰਸ ਕਰਮੀ ਪਾਇ, ਸਤਿਗੁਰ ਮਿਲੈ ਜਿਸ ਆਏ। ਪਰ ਇਹ ਜਿਹੜਾ ਰਸ ਹੈ ਰੱਬ ਦੇ ਨਾਮ ਵਾਲਾ, ਇਹੋ ਹਰ ਰਸ ਕਰਮੀ ਪਾਈਐ, ਇਹ ਕਰਮਾਂ ਨਾਲ ਪਾਇਆ ਜਾ ਸਕਦਾ। ਬਿਨਾਂ ਕਰਮਾਂ ਤੋਂ ਇਹ ਰਸ ਮਿਲਦਾ ਨਹੀਂ, ਕਿਉਂਕਿ ਇਹ ਜਿਹੜਾ ਰਸ ਹੈ ਇਹ ਮਹਿੰਗਾ ਬੜਾ ਹੈ, ਖਰੀਦਣ ਤੋਂ ਪਹੁੰਚ ਤੋਂ ਪਰੇ ਹੈ, ਖਰੀਦਿਆ ਜਾ ਨਹੀਂ ਸਕਦਾ। ਇਹਨੂੰ ਖਰੀਦਣ ਦਾ ਜਤਨ ਇੱਕੋ ਹੀ ਹੈ, ਤਰੀਕਾ ਇੱਕੋ ਹੀ ਹੈ, ਉਹ ਹੈ ਮਨ ਵਣਜਾਰਾ। ਜੇ ਮਨ ਗੁਰੂ ਨਾਲ ਜੁੜੇ, ਮਨ ਨੂੰ ਜੋੜਨ ਦੇ ਲਈ ਮਨੁੱਖ ਨੂੰ ਖੁਦ ਯਤਨ ਕਰਨਾ ਪੈਣਾ, ਸਕੂਲੇ ਜਾਣਾ ਪੈਣਾ। ਸਕੂਲ ਦਾ ਭਾਵ ਸੰਗਤ ਵਿੱਚ ਆਉਣਾ ਪੈਣਾ। ਜਦੋਂ ਸੰਗਤ ਦੇ ਅਦਾਰੇ ਵਿੱਚ ਆਵਾਂਗੇ, ਫਿਰ ਇਹ ਜਿਹੜਾ ਮਨ ਹੈ ਉੱਡ ਉੱਡ ਦਹਿ ਦਿਸ ਜਾਏ ਵਾਲਾ, ਫਿਰ ਇਹ ਸੰਗਤ ਦੇ ਅਦਾਰੇ ਵਿੱਚ ਰੁਕੇਗਾ। ਜਦੋਂ ਕਿਸੇ ਪਸ਼ੂ ਨੂੰ ਆਪਾਂ ਕਿੱਲੇ ਤੇ ਬੰਨ੍ਹਦੇ ਹਾਂ, ਉਹ ਕੁਝ ਦਿਨ ਫਿਰ ਬੜੀਆਂ ਸੜਾਂ ਮਾਰਦਾ, ਜਾਂ ਬੱਚੇ ਕਹਿ ਲਓ ਨਿੱਕੇ ਨਿੱਕੇ ਪਸ਼ੂਆਂ ਦੇ, ਕੋਈ ਕੱਟਾ ਕੱਟੀ ਜਾਂ ਕਤੂਰਾ ਘਰੇ ਬੰਨ੍ਹਦੇ ਆ, ਉਹਦੇ ਗਲ 'ਚ ਪੱਟਾ ਪਾਉਂਦੇ ਆ, ਰੱਸਾ ਪਾਉਂਦੇ ਆ, ਸੰਗਲ ਪਾਉਂਦੇ ਆ, ਉਹ ਬੜੀਆਂ ਲੱਤਾਂ ਮਾਰਦਾ, ਬੜੇ ਰੱਸੇ ਤੁੜਾਉਂਦਾ ਵੀ ਮੈਨੂੰ ਸੜ ਦੋ, ਸੜ ਦੋ, ਸੜ ਦੋ। ਛੇ ਸੱਤ ਮਹੀਨਿਆਂ ਤੱਕ ਬੜੀਆਂ ਸੜਾਂ ਚੱਲਦੀਆਂ ਨੇ। ਫੇਰ ਜਦੋਂ ਬੰਨਿਆ ਰਹਿੰਦਾ, ਫੇਰ ਹੌਲੀ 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 ਉਹਨੂੰ ਪਤਾ ਲੱਗ ਜਾਂਦਾ ਵੀ ਮੈਂ ਇੱਥੇ ਜੋਗਾ ਹੀ ਹਾਂ, ਇਹ ਤੋਂ ਵੱਧ ਨਹੀਂ ਮੈਂ ਜਾ ਸਕਦਾ। ਐਸੇ ਤਰ੍ਹਾਂ ਇਹ ਜਿਹੜਾ ਮਨ ਹੈ, ਇਹਨੂੰ ਵੀ ਸੰਗਤ ਦੇ ਕਿੱਲੇ ਨਾਲ ਬੰਨਣਾ ਪੈਣਾ, ਸੰਗਤ ਵਿੱਚ ਆਉਣਾ ਪੈਣਾ। ਅੱਜ ਨਹੀਂ ਮਨ ਲੱਗੂ, ਅਗਲਾ ਕਹਿੰਦਾ ਚੱਲ ਯਾਰ ਕੀ ਗੱਲਾਂ ਸੁਣਨੀਆਂ ਨੇ, ਕੱਲ੍ਹ ਨਹੀਂ ਚੱਲ। ਕਰਦਿਆਂ ਕਰਦਿਆਂ ਇੱਕ ਦਿਨ ਇਸੇ ਮਨ ਨੂੰ ਪਤਾ ਲੱਗ ਜੂ ਵੀ ਹਾਂ ਯਾਰ ਆਹ ਗੱਲ ਤਾਂ ਠੀਕ ਹੈ ਜਿਹੜੀ ਗੁਰਬਾਣੀ ਦੀ ਕਹੀ ਜਾ ਰਹੀ ਹੈ। ਬਹੁਤ ਆਦਿ ਗਿਣਤੀ ਦੇ ਲੋਕ ਐਸੇ ਨੇ ਜਿਹੜੇ ਕਹਿੰਦੇ ਕਥਾ ਕਰੀ ਜਾਂਦੇ ਆ ਜੀ, ਸਮਝ ਹੀ ਨਹੀਂ ਲੱਗਦੀ ਕੀ ਇਹਨਾਂ ਗੱਲਾਂ ਦਾ। ਕਾਰਨ ਇਹ ਆ ਵੀ ਉਹ ਮਨ ਹਜੇ ਖੁੱਲ੍ਹਾ ਕਰਦਾ ਹੈ, ਤੇ ਜਿਨ੍ਹਾਂ ਦਾ ਮਨ ਬੱਝ ਜਾਂਦਾ ਉਹ ਟੀਵੀਆਂ ਤੇ ਲਾ ਕੇ ਵੀ TV ਦੇ ਅੱਗੇ ਬੈਠੇ ਹੁੰਦੇ ਨੇ ਵੀ ਕਥਾ ਚੱਲਣ ਵਾਲੀ ਆ ਹੁਣ। ਇਹ ਹਕੀਕਤ ਆ। ਜਦੋਂ ਮਨ ਬੱਝ ਗਿਆ, ਫੇਰ ਉਹ ਮਾਰਗ ਤੇ ਚੱਲੇਗਾ, ਫੇਰ ਉਹਦੇ ਕਰਮ ਬਣਨਗੇ, ਤੇ ਜਦੋਂ ਕਰਮ ਬਣ ਗਏ, ਕੰਮ ਚੰਗਾ ਕਰੇਗਾ ਮਨ, ਫਿਰ ਮਹਾਰਾਜ ਕਹਿੰਦੇ ਇਹੋ ਹਰ ਰਸ ਕਰਮੀ ਪਾਈਐ, ਫਿਰ ਉਹਨੂੰ ਹਰੀ ਦੇ ਨਾਮ ਵਾਲਾ ਰਸ ਮਿਲੇਗਾ। ਸਤਿਗੁਰ ਮਿਲੈ ਜਿਸ ਆਏ, ਜਦੋਂ ਰੱਬ ਦੇ ਨਾਮ ਦਾ ਰਸ ਆਵੇਗਾ, ਫਿਰ ਕਹਿੰਦੇ ਪਰਮੇਸ਼ਰ ਵੀ ਆ ਕੇ ਮਿਲੇਗਾ, ਫਿਰ ਪਰਮੇਸ਼ਰ ਵੀ ਮਹਿਸੂਸ ਹੋਵੇਗਾ, ਫਿਰ ਰੱਬ ਖੁਦ ਮਹਿਸੂਸ ਕਰਾਏਗਾ ਉਸ ਬੰਦੇ ਨੂੰ ਵੀ ਮੈਂ ਹਾਂ, ਤੂੰ ਮਹਿਸੂਸ ਕਰਕੇ ਦੇਖ ਮੈਂ ਤੇਰੇ ਨਾਲ ਖੜਾ। ਫਿਰ ਉਹ ਵੀ ਆਪਣੇ ਆਪ ਆਪਣੀ ਹਜ਼ੂਰਤਾ ਬੰਦੇ ਨੂੰ ਦਿਖਾਏਗਾ। ਦਿਖਾਉਂਦਾ ਪਰਮੇਸ਼ਰ ਹੁੰਦੇ ਆ, ਭਾਵੇਂ ਕਿ ਹਰ ਵੇਲੇ ਨਾਲ ਹੈ, ਹਰ ਵੇਲੇ ਹਰ ਇੱਕ ਦੇ ਨਾਲ ਹੈ, ਪਰ ਸਾਹਮਣੇ ਉਦੋਂ ਆਉਂਦਾ, ਅਹਿਸਾਸ ਉਦੋਂ ਕਰਾਉਂਦਾ ਹੈ ਜਦੋਂ ਕੋਈ ਮਨ ਹਿਰਦੇ ਜੀਓ ਕਰਕੇ ਪਰਮੇਸ਼ਰ ਦੇ ਨਾਲ ਜੁੜੇ, ਰਸ ਚੱਖੇ ਰੱਬ ਦਾ। ਇਸ ਕਰਕੇ ਆਖਰ ਦੀਆਂ ਪੰਕਤੀਆਂ ਵਿੱਚ ਸਮਝਾ ਰਹੇ ਨੇ, ਕਹੈ ਨਾਨਕ ਹੋਰ ਅਨਰਸ ਸਭ ਵਿਸਰੇ, ਜਾਂ ਹਰ ਵਸੈ ਮਨ ਆਏ। ਹੇ ਭਾਈ, ਜਦੋਂ ਪਰਮੇਸ਼ਰ ਰੱਬ ਹਿਰਦੇ ਵਿੱਚ ਆ ਵਸੇ, ਜਦੋਂ ਉਹਦੀ ਮੌਜੂਦਗੀ ਹੋ ਜੇ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਜਦੋਂ ਸਾਡੀਆਂ ਅੱਖਾਂ ਵਿੱਚ ਵੀ ਰੱਬ ਨਜ਼ਰ ਆਉਣ ਲੱਗ ਜਾਵੇ। ਜਦੋਂ ਸਾਹਮਣੇ ਵਾਲੇ ਦੇ ਵਿੱਚੋਂ ਆਪਾਂ ਕਹੀਏ ਆਹ ਵੀ ਰੱਬ ਦਾ ਬੰਦਾ, ਆਹ ਵੀ ਰੱਬ ਦਾ ਬੰਦਾ, ਆਹ ਵੀ ਰੱਬ ਦਾ ਬੰਦਾ। ਅੱਜ ਕੀ ਕਹਿੰਦੇ ਆ? ਆਹ ਵੀ ਮੇਰਾ ਵਿਰੋਧੀ, ਆਹ ਵੀ ਮੇਰਾ ਵਿਰੋਧੀ, ਆਹ ਵੀ ਮੇਰਾ ਵੈਰੀ, ਆਹ ਵੀ ਮੇਰੇ ਨਾਲ ਈਰਖਾ ਕਰਦਾ, ਆਹ ਵੀ ਮੇਰੇ ਨਾਲ ਐਂ ਕਰਦਾ। ਅੱਜ ਇਉਂ ਕਹਿੰਦੇ ਆ, ਤੇ ਜਿੱਦਣ ਹਰ ਰਸ ਆਊਗਾ ਉਦਣ ਕੀ ਕਹੂਗਾ? ਆਹ ਵੀ ਤੇਰਾ, ਆਹ ਵੀ ਤੇਰਾ, ਆਹ ਵੀ ਤੇਰਾ। ਹੋਰ ਬਾਬੇ ਨਾਨਕ ਨੇ ਤੇਰਾਂ ਤੇਰਾਂ ਤੱਕੜੀ ਥੋੜਾ ਤੋਲੀ ਸੀ। ਲੋਕ ਕਹਿੰਦੇ ਨੇ ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲਿਆ, ਤੇਰਾਂ ਤੇਰਾਂ ਨਹੀਂ, ਉਹਨੇ ਕਿਹਾ ਸੀ ਤੇਰਾ, ਆ ਵੀ ਤੇਰਾ, ਆ ਵੀ ਤੇਰਾ, ਤੇਰਾ ਤੇਰਾ ਤੋਲਿਆ ਸੀ। ਹੇ ਦਾਤਾ, ਲੈਣ ਵਾਲਾ ਵੀ ਤੇਰਾ, ਦੇਣ ਵਾਲਾ ਵੀ ਤੇਰਾ। ਫਿਰ ਭਾਵੇਂ ਸੌਦਾ ਘੱਟ ਜਾਂਦਾ ਸੀ, ਭਾਵੇਂ ਵੱਧ ਜਾਂਦਾ ਸੀ। ਤੇ ਇੱਥੇ ਸਾਡੇ ਵਰਗੇ ਕਈ ਕਹਿੰਦੇ ਨੇ ਬਾਬੇ ਨਾਨਕ ਨੇ ਤੇਰਾਂ ਤੇਰਾਂ ਤੱਕੜੀ ਤੋਲੀ। ਨਹੀਂ, ਤੱਕੜੀ ਥੋੜਾ ਤੋਲ ਕੇ ਦਿੱਤੀ ਹੈ ਬਾਬੇ ਨਾਨਕ। ਇਸੇ ਗੱਲ ਦੀ ਤਾਂ ਸ਼ਿਕਾਇਤ ਹੋਈ ਸੀ ਸੁਲਤਾਨ ਲੋਧੀ ਨੂੰ ਵੀ ਬਾਬਾ ਨਾਨਕ ਤੇਰੀ ਦੁਕਾਨ ਲੁਟਾ ਰਿਹਾ ਹੈ, ਭਰ ਭਰ ਕੇ ਤੱਕੜੇ ਦੇ ਰਿਹਾ ਹੈ। ਉਹ ਕਹਿ ਰਿਹਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਸੀ, ਆ ਵੀ ਤੇਰਾ, ਆ ਵੀ ਤੇਰਾ, ਆ ਵੀ ਤੇਰਾ, ਦਾਤਿਆ ਦੇਣ ਵਾਲਾ ਵੀ ਤੇਰਾ ਹੀ ਹੈ ਤੇ ਲੈਣ ਵਾਲਾ ਵੀ ਤੇਰਾ ਹੀ ਹੈ, ਤੂੰ ਹੀ ਤੂੰ ਹੈ। ਤੇ ਕਿਸੇ ਨੇ ਜਾ ਕੇ ਫਿਰ ਸ਼ਿਕਾਇਤ ਕੀਤੀ ਸੀ ਲੋਧੀ ਨੂੰ ਵੀ ਜਿਹੜਾ ਤੂੰ ਮੋਦੀ ਖਾਨੇ ਰੱਖਿਆ ਨਾ ਨੌਕਰ, ਉਹ ਤਾਂ ਭਰ ਭਰ ਕੇ ਤੱਕੜੇ ਐਵੇਂ ਦੇਈ ਜਾਂਦਾ ਬਿਨਾਂ ਤੋਲੇ ਹੀ, ਅਣਤੋਲੇ ਹੀ, ਤੇਰਾ ਮੋਦੀ ਖਾਨਾ ਲੁਟਾ ਰਿਹਾ ਹੈ। ਜਦੋਂ ਸ਼ਿਕਾਇਤ ਹੋਈ ਫਿਰ ਰੱਬ ਨੇ ਕਿਰਪਾ ਕੀਤੀ, ਗੁਰੂ ਨਾਨਕ ਪਾਤਸ਼ਾਹ ਦੀ ਰੱਖਿਆ ਕੀਤੀ, ਸਾਰਾ ਕੁਝ ਪੂਰਾ ਨਿਕਲਿਆ, ਘਾਟ ਵਾਧ ਕੋਈ ਹੋਈ ਨਹੀਂ। ਇਸੇ ਕਰਕੇ ਗੁਰੂ ਨਾਨਕ ਨੇ ਆਖਿਆ ਸੀ ਤੇਰਾ ਤੇਰਾ ਤੇਰਾ, ਤੇਰਾਂ ਤੇਰਾਂ ਨਹੀਂ, ਤੇਰਾ ਤੇਰਾ ਤੋਲਿਆ ਸੀ, ਤੇਰਾ ਤੇਰਾ ਕਹਿ ਕੇ ਮੋਦੀ ਖਾਨਾ ਵੰਡਿਆ ਗੁਰੂ ਸਾਹਿਬ ਪਾਤਸ਼ਾਹ ਨੇ। ਇਸ ਕਰਕੇ ਇਹ ਜਿਹੜੀ ਅਵਸਥਾ ਹੈ ਜਦੋਂ ਇਹ ਬਣਦੀ ਹੈ, ਫਿਰ ਮਹਾਰਾਜ ਕਹਿੰਦੇ ਕਹੈ ਨਾਨਕ ਹੋਰ ਅੰਨ ਰਸ ਸਭ ਵਿਸਰੇ, ਫਿਰ ਬਾਕੀ ਦੇ ਰਸ ਸਾਰੇ ਵਿਸਰ ਜਾਂਦੇ ਨੇ। ਜਾਂ ਹਰ ਵਸੈ ਮਨ ਆਏ, ਫਿਰ ਉਦੋਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਆ ਕੇ ਵਸ ਜਾਂਦਾ ਹੈ। ਫਿਰ ਨਜ਼ਰ ਦੇ ਵਿੱਚ ਵੀ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਪਾਂ ਇਤਿਹਾਸ ਸੁਣਦੇ ਹਾਂ, ਭਾਈ ਕਨ੍ਹਈਆ ਜੀ ਦੇ ਨਾਂ ਤੇ ਅੱਜ ਵੱਡੀਆਂ ਵੱਡੀਆਂ ਸੰਸਥਾਵਾਂ ਚੱਲ ਰਹੀਆਂ ਨੇ ਸੇਵਾ ਦੇ ਨਾਂ ਤੇ। ਮੈਦਾਨ ਦੇ ਜੰਗ ਵਿੱਚ ਭਾਈ ਕਨ੍ਹਈਏ ਨੂੰ ਦੁਸ਼ਮਣ ਵੀ ਆਪਣਾ ਨਜ਼ਰ ਆ ਰਿਹਾ ਹੈ। ਉਹ ਕਹਿੰਦਾ ਸੀ ਆਹ ਵੀ ਤੇਰਾ ਰੂਪ ਹੈ, ਆਹ ਵੀ ਤੇਰਾ ਰੂਪ ਹੈ, ਆਹ ਵੀ ਤੇਰਾ ਰੂਪ ਹੈ, ਮੈਨੂੰ ਬਗਾਨਾ ਕੋਈ ਦਿਸਦਾ ਹੀ ਨਹੀਂ। ਇਸੇ ਕਰਕੇ ਤਾਂ ਭਾਈ ਕਨ੍ਹਈਆ ਜੀ ਸਾਰਿਆਂ ਨੂੰ ਪਾਣੀ ਪਿਲਾਈ ਜਾਂਦੇ ਨੇ। ਹਾਲਾਂਕਿ ਮੈਦਾਨ ਦੇ ਵਿੱਚ ਵਿਰੋਧੀ ਧਿਰ ਸੀ, ਫੱਟੜ ਪਏ ਮੁਗਲ ਰਾਜ ਦੇ ਸਰਕਾਰੀ ਸਿਪਾਹੀ ਸੀ, ਪਰ ਫਿਰ ਵੀ ਉਹ ਪਾਣੀ ਸਾਰਿਆਂ ਨੂੰ ਇੱਕੋ ਜਿਹਾ ਪਿਲਾ ਰਹੇ ਨੇ, ਕਿਉਂਕਿ ਉਹਨਾਂ ਦੀ ਨਜ਼ਰ ਉਹ ਬਣ ਚੁੱਕੀ ਸੀ ਜਿਹੜੀ ਨਜ਼ਰ ਦੇ ਵਿੱਚ ਸਭ ਕੁਝ ਰੱਬ ਦਾ ਨਜ਼ਰ ਆਉਂਦਾ ਹੈ। ਉਦੋਂ ਕੁੱਤਿਆਂ ਵਿੱਚੋਂ ਵੀ ਰੱਬ ਨਜ਼ਰ ਆਉਂਦਾ ਹੈ। ਇਸੇ ਕਰਕੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਜ਼ਿਕਰ ਕੀਤਾ ਗਿਆ ਨਾ, ਇਹ ਅਵਸਥਾ ਉਦੋਂ ਬਣਦੀ ਹੈ ਜਦੋਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਰਸ ਮਨ ਚੱਖਦਾ ਹੈ, ਜਦੋਂ ਪਰਮੇਸ਼ਰ ਆਪਣੀ ਮੌਜੂਦਗੀ ਬੰਦੇ ਨੂੰ ਅਹਿਸਾਸ ਕਰਾਉਂਦਾ ਹੈ ਵੀ ਮੈਂ ਤੇਰੇ ਨਾਲ ਹਾਂ, ਤੂੰ ਅਹਿਸਾਸ ਕਰਕੇ ਦੇਖ, ਹੁਣ ਮੈਂ ਤੇਰੇ ਤੋਂ ਵੱਖ ਨਹੀਂ, ਤੇਰੇ ਨਾਲ ਖੜਾ।
ਇਸ ਕਰਕੇ ਆਓ, ਅੱਜ ਦੇ ਦੋ ਸ਼ਬਦਾਂ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਮਨ ਨੂੰ ਸੰਬੋਧਨ ਕਰਕੇ ਐਸ ਮਨੁੱਖ ਨੂੰ ਸਮਝਾਇਆ ਕਿ ਮਨਾ, ਤੂੰ ਵਣਜਾਰਾ ਬਣ ਜਾ ਰੱਬ ਦੇ ਨਾਮ ਦਾ, ਵਣਜ ਕਰ ਉਹਦਾ। ਫਿਰ ਦੂਜਾ ਸ਼ਬਦ ਰਸਨਾ ਦੇ ਰਾਹੀਂ ਐਸ ਜੀਵ ਦੇ ਸਰੀਰ ਦੇ ਅੰਗ ਰਾਹੀਂ ਮਨੁੱਖ ਨੂੰ ਆਖਿਆ, ਬੰਦਿਆ ਤੂੰ ਰੱਬ ਦੇ ਨਾਮ ਦਾ ਰਸ ਚੱਖ, ਫੇਰ ਦੁਨਿਆਵੀ ਰਸਾਂ ਤੋਂ ਤੇਰਾ ਖਹਿੜਾ ਸੁੱਟਣਾ ਹੈ, ਨਹੀਂ ਤਾਂ ਜਿਹੜੀ ਦੁਨੀਆ ਵਾਲੀ ਭੁੱਖ ਹੈ ਇਹ ਵੱਧਦੀ ਤੁਰੀ ਜਾਵੇਗੀ, ਇਹ ਘਟੇਗੀ ਨਹੀਂ। ਜੇ ਚਾਹੁੰਦਾ ਸੁੱਖ ਸ਼ਾਂਤੀ।